ਹਾਂਜੀ ਦੋਸਤੋ, ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ। ਅੱਜ ਆਪਾਂ ਪਹੁੰਚ ਗਏ ਸੀ ਪਿੰਡ ਲੋਹਾ ਖੇੜਾ ਸਿੱਧੂ ਕਾਰ ਬਾਜ਼ਾਰ ਤੇ। ਜੋ ਤੁਸੀਂ ਫੋਨ ਦੀ ਸਕਰੀਨ ਤੇ ਕਾਰ ਦੇਖ ਰਹੇ ਹੋ ਦੋਸਤੋ, ਮੋਟਰਸਾਈਕਲ ਨਾਲੋਂ ਵੀ ਸਸਤੀ ਆ। ਸਾਰੀ ਗੱਲਬਾਤ ਇਹਦੇ ਬਾਰੇ ਦੱਸਦੇ ਆਂ। ਟਾਟਾ ਦੀ ਗੱਡੀ ਇਹ ਵੀ ਚੈੱਕ ਕਰੋ ਬਾਈ ਜੀ, ਸ਼ਾਰਟ ਮਰਾ ਦਿਓ ਟਾਟਾ ਦੀ ਗੱਡੀ ਤੇ।
ਟਾਟਾ ਇੰਡੀਕਾ ਵਿਸਟਾ।
ਠੀਕ ਹੈ ਜੀ।
ਕਾਰ ਸਾਈਕਲ ਦੇ ਰੇਟ 'ਚ ਦਵਾਂਗੇ ਜੀ।
ਠੀਕ ਆ ਬਾਈ ਜੀ।
ਮੋਟਰਸਾਈਕਲ ਤਾਂ ਲੱਖ ਰੁਪਏ ਦਾ ਹੋਇਆ ਪਿਆ ਜੀ।
ਸਹੀ ਗੱਲ ਆ ਦੋਸਤੋ, ਦੇਖ ਲਓ ਗੱਡੀ ਦੇ ਸ਼ਾਟ ਮਰਾ ਦਿਓ, ਦਿਖਾ ਦਿਓ ਦੋਸਤਾਂ ਨੂੰ।
ਠੀਕ ਹੈ ਜੀ।
ਜੀ।
ਕਾਰ ਚੈੱਕ ਕਰੋ, ਦੋ ਹਜ਼ਾਰ ਦਸ ਮਾਡਲ ਆ।
ਨੰਬਰ ਵੀ ਟੌਪ ਦਾ, ਪੀਵੀ ਪੈਂਹਠ ਮੋਹਾਲੀ ਦਾ। ਤੁਸੀਂ ਗਾਣਾ ਸੁਣਿਆ ਹੋਊਗਾ ਦੋਸਤੋ, ਪੀਵੀ ਪੈਂਹਠ।
ਹਾਂਜੀ। ਪੀਵੀ ਪੈਂਹਠ ਨੰਬਰ ਆ, ਦੂਸਰੇ ਓਨਰ ਦੀ ਕਾਰ ਆ।
ਠੀਕ ਹੈ ਜੀ।
ਬਿਲਕੁਲ ਸਾਫ ਸੁਥਰੀ ਅੰਦਰੋਂ ਬਾਹਰੋਂ ਕਾਰ ਹੈ।
ਠੀਕ ਹੈ ਜੀ।
ਏਸੀ, ਹੀਟਰ ਸਭ ਕੁਝ ਵਰਕਿੰਗ ਮਿਲੂਗਾ।
ਠੀਕ ਹੈ ਦੋਸਤੋ।
ਠੀਕ ਹੈ ਜੀ।
ਠੀਕ ਹੈ ਜੀ।
ਤੇ ਕਾਰ ਦੇ ਦਾਂਗੇ ਆਪਾਂ ਸਿਰਫ ਕੱਲੇ ਸੱਤਰ ਹਜ਼ਾਰ ਰੁਪਏ ਦੀ।
ਲੈ ਵੀ ਦੋਸਤੋ, ਬਾਈਆਂ ਨੇ ਧਮਾਕਾ ਕਰਤਾ। ਮੋਟਰਸਾਈਕਲ ਵੀ ਲੱਖ ਰੁਪਏ ਦਾ ਆਉਂਦਾ, ਬਾਈ ਹੁਣੀ ਤੁਹਾਨੂੰ ਸੱਤਰ ਹਜ਼ਾਰ ਦੇ ਵਿੱਚ ਗੱਡੀ ਦੇਣਗੇ।
ਹਾਂਜੀ।
ਜਿਹੜਾ ਕੋਈ ਮੇਰਾ ਵੀਰ ਮੋਟਰਸਾਈਕਲ ਦੀ ਲੈਣ ਦੀ ਸੋਚ ਰਿਹਾ, ਉਹ ਮੋਟਰਸਾਈਕਲ ਨਾ ਲਵੇ। ਬਾਈ ਦਾ ਸਕਰੀਨ ਤੇ ਨੰਬਰ ਚੱਲ ਰਿਹਾ, ਬਾਈ ਨੂੰ ਫੋਨ ਲਾ ਲਵੇ ਸਿੱਧਾ ਡਾਇਰੈਕਟ। ਸੱਤਰ ਹਜ਼ਾਰ ਦੇ ਵਿੱਚ ਆ ਪੀਵੀ ਪੈਂਹਠ ਮੋਹਾਲੀ ਦਾ ਨੰਬਰ ਲੈ ਜਾਵੇ।
ਹਾਂਜੀ।
ਪੀਵੀ ਪੈਂਹਠ ਮੋਹਾਲੀ ਨੰਬਰ ਦੀ ਗੱਡੀ ਲੈ ਜਾਵੇ ਜੇ ਕੋਈ ਮੋਟਰਸਾਈਕਲ ਦੀ ਸੋਚ ਰਿਹਾ ਲੈਣ ਦੀ। ਦੋਸਤੋ, ਸਭ ਨਾਲੋਂ ਵੱਡਾ ਧਮਾਕਾ ਆ। ਧੰਨਵਾਦ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ।
ਹਾਂਜੀ, ਅਗਲੀ।
ਧੰਨਵਾਦ।